ਹਾਂਜੀ, ਅੱਜ ਆਪਾਂ ਕਰਨਾ ਬੱਬੇ ਤੇ ਭੱਬੇ ਦੀ ਸਹੀ ਵਰਤੋਂ। ਕਿਹਦੇ ਨਾਲ ਕੀ ਫ਼ਰਕ ਪੈਂਦਾ ਉਹ ਦੇਖਾਂਗੇ ਅੱਜ ਆਪਾਂ, ਅਰਥ ਦੇ ਵਿੱਚ ਕੀ ਫ਼ਰਕ ਪੈਂਦਾ ਤੇ ਕਿਹੜੇ ਸ਼ਬਦ ਨੇ ਜਿਹੜੇ ਉਹ ਬੱਬੇ ਦੀ ਜਗ੍ਹਾ ਆਪਾਂ ਭੱਬਾ ਲਾ ਦਈਏ ਤਾਂ ਉਹ ਗਲਤ ਨੇ, ਠੀਕ ਕੀ ਹੈ। ਪਹਿਲਾ ਸ਼ਬਦ ਹੈ ਅੱਬੜਵਾ। ਅੱਬੜਵਾ ਜਿਵੇਂ ਆਪਾਂ ਕਹਿ ਦਿੰਦੇ ਆ ਅਚਾਨਕ ਅੱਬੜਵਾ, ਇੱਕਦਮ ਕੁਝ ਹੋਵੇ ਤਾਂ ਅੱਬੜਵਾ ਉੱਠ ਕੇ ਭੱਜਿਆ ਉਹ, ਤੇ ਅੱਬੜਵਾ ਇਹ ਭੱਬੇ ਨਾਲ ਪੈਂਦਾ ਅੱਬੜਵਾ। ਅਭਿਆਸ, ਅਭਿਆਸ ਨਹੀਂ ਹੁੰਦਾ, ਬੱਬੇ ਨਾਲ ਨਹੀਂ ਪੈਂਦਾ ਇਹ, ਅਭਿਆਸ ਭੱਬੇ ਨਾਲ ਪੈਂਦਾ। ਇਸੇ ਤਰ੍ਹਾਂ ਸਭ, ਸੱਸਾ ਬੱਬਾ ਸਭ, ਸਭ ਮਤਲਬ ਸਾਰਿਆਂ, ਸੱਸਾ ਭੱਬਾ ਸਭ ਪੈਂਦਾ। ਸੋਭਾ ਨਹੀਂ ਹੁੰਦਾ, ਸੋਭਾ ਹੁੰਦਾ ਭੱਬੇ ਨੂੰ ਕਰਨਾ ਸੋਭਾ। ਸੰਭਾਲਣਾ ਲਿਖਣਾ ਹੋਵੇ ਤਾਂ ਬੱਬੇ ਨਾਲ ਨਹੀਂ ਲਿਖਿਆ ਜਾਂਦਾ, ਭੱਬੇ ਨਾਲ ਲਿਖਿਆ ਜਾਂਦਾ ਸੰਭਾਲਣਾ। ਇਹ ਗਲਤ ਹੈ, ਇਹ ਵਾਲਾ ਠੀਕ ਹੈ। ਇਹ ਵੀ ਸਭ ਵੀ ਇਹ ਗਲਤ ਹੈ, ਇਹ ਵਾਲਾ ਠੀਕ ਹੈ। ਸੋਭਾ ਭੱਬੇ ਨਾਲ, ਅਭਿਆਸ ਭੱਬੇ ਨਾਲ, ਅੱਬੜਵਾ ਵੀ ਭੱਬੇ ਨਾਲ, ਇਹ ਵਾਲੇ ਠੀਕ ਨੇ, ਭੱਬੇ ਨਾਲ ਪੈਂਦੇ ਨੇ ਇਹ। ਭਾ ਭਾਬੀ ਬਣ ਗਿਆ ਇਹ ਭਾਬੀ, ਇਹ ਵਾਲਾ ਠੀਕ ਹੈ, ਭੱਬੇ ਵਾਲਾ ਗਲਤ ਹੈ, ਬੱਬੇ ਵਾਲਾ ਠੀਕ ਹੈ। ਇਸੇ ਤਰ੍ਹਾਂ ਗੋਭੀ, ਬੱਬੇ ਵਾਲਾ ਗਲਤ ਹੈ, ਭੱਬੇ ਵਾਲਾ ਠੀਕ ਹੈ। ਖੁੱਬਣਾ ਵੀ ਬੱਬੇ ਨਾਲ ਨਹੀਂ ਲਿਖਿਆ ਜਾਂਦਾ, ਭੱਬੇ ਨਾਲ ਲਿਖਿਆ ਜਾਂਦਾ ਖੁੱਬਣਾ। ਇਹ ਵਾਲਾ ਗਲਤ ਹੈ, ਭੱਬੇ ਵਾਲਾ ਠੀਕ ਹੈ ਖੁੱਬਣਾ। ਗਵਲਾ, ਜਿਵੇਂ ਆਪਾਂ ਕਹਿ ਦਿੰਦੇ ਵਿਚਕਾਰਲਾ ਗਵਲਾ, ਬੱਬੇ ਨਾਲ ਨਹੀਂ ਪੈਂਦਾ ਇਹ, ਭੱਬੇ ਨਾਲ ਪੈਂਦਾ ਗਵਲਾ। ਚੋਬਣਾ, ਚੋਬਣਾ ਨਹੀਂ ਹੁੰਦਾ, ਚੋਬਣਾ ਮਤਲਬ ਆਪਾਂ ਕੋਈ ਚੀਜ਼ ਚੁਬਣਾ, ਚੋਬਣਾ ਹੁੰਦਾ, ਸੂਈ ਚੋਬਣਾ ਜਾਂ ਕੁਛ ਹਨਾ, ਤਾਂ ਉਹਦੇ ਲਈ ਭੱਬਾ ਪੈਂਦਾ, ਬੱਬਾ ਨਹੀਂ ਪੈਂਦਾ ਚੋਬਣਾ। ਟੁੱਬੀ, ਟੁੱਬੀ ਗਲਤ ਹੈ, ਟੁੱਬੀ ਲਾਉਣਾ ਪਾਣੀ ਦੇ ਵਿੱਚ ਟੁੱਬੀ ਭੱਬੇ ਨਾਲ ਪੈਂਦਾ। ਇਸੇ ਤਰ੍ਹਾਂ ਰੋਹਬ, ਭੱਬਾ ਨਹੀਂ ਪੈਂਦਾ ਇਹਦੇ ਵਿੱਚ, ਰੋਬ, ਰਾਰੇ ਨੂੰ ਔਂਕੜ ਹਾਹਾ ਬੱਬਾ, ਰੋਬ ਲਿਖਣਾ ਹੋਵੇ ਤਾਂ ਬੱਬਾ ਪੈਂਦਾ। ਲੋਬੀ ਦੇ ਵਿੱਚ ਬੱਬਾ ਗਲਤ ਹੈ, ਭੱਬਾ ਠੀਕ ਹੈ, ਲੋਭੀ ਹੁੰਦਾ, ਲੋਭੀ ਲਾਲਚੀ ਮਤਲਬ। ਇਸੇ ਤਰ੍ਹਾਂ ਜੱਜੇ ਨੂੰ ਲਾਵਾਂ ਭੱਬਾ ਜੇਬ ਨਹੀਂ ਲਿਖਿਆ ਜਾਂਦਾ, ਜੇਬ ਲਿਖਿਆ ਜਾਂਦਾ, ਜੱਜੇ ਨੂੰ ਲਾਵਾਂ ਬੱਬਾ ਜੇਬ, ਜੇਬ ਪੈਂਦਾ। ਭਾਂਬੜ, ਭਾਂਬੜ ਦੇ ਵਿੱਚ ਵੀ ਭੱਬਾ ਨਹੀਂ ਪੈਂਦਾ, ਬੱਬਾ ਪੈਂਦਾ, ਭਾਂਬੜ। ਆਵਾਜ਼ ਥੋੜ੍ਹੀ ਥੋੜ੍ਹੀ ਨਾਲ ਮਿਲਦੀ ਜੁਲਦੀ ਹੁੰਦੀ ਹੈ, ਪਰ ਉਹ ਨਹੀਂ ਪੈਂਦੇ ਹੈਗੇ, ਉਹ ਗਲਤ ਹੈ। ਅਸਲ ਦੇ ਵਿੱਚ ਜੋ ਪੈਂਦਾ ਉਹੀ ਲਿਖਣਾ। ਇਸ ਤਰ੍ਹਾਂ ਤਾਂ ਫਿਰ ਗਲਤ ਮੀਨਿੰਗ ਨਿਕਲਣਗੇ। ਭੰਬੀਰੀ, ਭੰਬੀਰੀ ਵੀ ਗਲਤ ਹੈ, ਭੱਬੇ ਨਾਲ ਦੋਨੋਂ ਭੱਬੇ ਇੱਕ ਬੱਬਾ ਪੈਂਦਾ, ਭੰਬੀਰੀ ਪੈਂਦਾ, ਭੰਬੀਰੀ। ਇਸੇ ਤਰ੍ਹਾਂ ਘਬਰਾਹਟ ਦੇ ਵਿੱਚ ਭੱਬਾ ਨਹੀਂ ਪੈਂਦਾ, ਘਬਰਾਹਟ ਬੱਬੇ ਨਾਲ ਪੈਂਦਾ, ਘਬਰਾਹਟ। ਭੰਬਲ ਭੂਸੇ, ਭੰਬਲ ਭੂਸੇ ਦੇ ਵਿੱਚ ਵੀ ਭੱਬਾ ਨਹੀਂ ਪੈਂਦਾ ਹੈਗਾ, ਬੱਬਾ ਪੈਂਦਾ, ਭੰਬਲ ਭੂਸੇ। ਭੰਬਲ ਭੂਸੇ ਚ ਮਤਲਬ ਕਿ ਸੋਚਾਂ ਦੇ ਵਿੱਚ ਪੈ ਗਿਆ ਵੀ ਕੀ ਕੀ ਠੀਕ ਹੈ, ਕੀ ਗਲਤ ਹੈ, ਸਹੀ ਡਿਸੀਜਨ ਨਾ ਲੈ ਪਾਉਣਾ ਨੂੰ ਕਹਿੰਦੇ ਨੇ ਭੰਬਲ ਭੂਸੇ ਚ ਪੈਣਾ। ਜਿਹੜੇ ਨਾਲ ਜੁੜੇ ਹੋ, ਲਾਈਕ ਜ਼ਰੂਰ ਕਰਿਆ ਕਰੋ, ਤਾਂ ਹੀ ਫਿਰ ਪਤਾ ਲੱਗਦਾ ਕਿ ਤੁਹਾਨੂੰ ਚੰਗਾ ਲੱਗਦਾ। ਤੇ ਕਮੈਂਟ। ਸਭ ਦੇ ਵਿੱਚ ਸੱਸਾ ਬੱਬਾ ਗਲਤ ਹੈ, ਭੱਬਾ ਠੀਕ ਹੈ, ਪਰ ਇਹਦੇ ਹੁਣ ਅਰਥ ਵੀ ਦੋ ਨਿਕਲਦੇ ਨੇ, ਸੱਸਾ ਬੱਬਾ ਦਾ ਵੀ ਅਰਥ ਨਿਕਲਦਾ ਹੈ ਤੇ ਸੱਸਾ ਭੱਬਾ ਦਾ ਵੀ ਅਰਥ ਨਿਕਲਦਾ। ਸੱਸਾ ਬੱਬਾ ਸਬ, ਸਬ ਹੁੰਦਾ ਜਿਵੇਂ ਸਬ ਤਹਿਸੀਲ, ਸਬ ਡਿਵੀਜ਼ਨ, ਤੇ ਸੱਸਾ ਬੱਬਾ ਸਭ ਹੁੰਦਾ ਸਾਰਿਆਂ ਲਈ, ਸਾਰੇ ਜਾਣੇ। ਦੱਦੇ ਤੇ ਅਧਕ ਭੱਬਾ ਦੱਬ, ਤੇ ਦੱਦੇ ਤੇ ਅਧਕ ਬੱਬਾ ਦੱਬ। ਦੱਬ ਹੁੰਦਾ ਦੱਬਣਾ ਕਿਸੇ ਚੀਜ਼ ਨੂੰ, ਤੇ ਦੱਦੇ ਤੇ ਅਧਕ ਭੱਬਾ ਦੱਬ ਹੁੰਦਾ ਦੱਬ ਦੇਣੀ, ਜਿਵੇਂ ਘਾਹ ਵਗੈਰਾ ਹੁੰਦਾ ਨਾ, ਦਿੰਦੇ ਨੇ ਘਾਹ ਦੀਆਂ ਉਹ ਹੁੰਦੀ ਹੈ ਚਟਾਈਆਂ ਵਗੈਰਾ ਬਣਦਾ, ਉਹਨੂੰ ਕਹਿੰਦੇ ਨੇ ਦੱਬ। ਨਿੱਬ ਤੇ ਨਿੱਭ, ਨਿੱਭ ਉਹਦੀ ਚੰਗੀ ਨਿਭ ਰਹੀ ਆ, ਉਹਨਾਂ ਦੀ ਆਪਸ ਵਿੱਚ ਚੰਗੀ ਨਿਭ ਰਹੀ ਹੈ, ਮਤਲਬ ਕਿ ਬਣਦੀ ਹੈ। ਨਿੱਭ, ਨਿੱਬ ਹੁੰਦੀ ਹੈ ਪੈਨ ਦੀ, ਪਹਿਲਾਂ ਜਿਵੇਂ ਆਪਾਂ ਸਿਆਹੀ ਵਾਲਾ ਪੈਨ ਵਰਤਦੇ ਸੀ ਨਾ, ਉਹਦੀ ਨਿੱਬ ਨਾਲ ਲਿਖਿਆ ਜਾਂਦਾ ਸੀ। ਇਸ ਪੈਨ ਦੀ ਨਿੱਬ ਠੀਕ ਨਹੀਂ ਚੱਲਦੀ। ਤੇ ਬਾਈ ਤੇ ਭਾਈ, ਬਾਈ ਹੁੰਦਾ ਬਾਈ, ਬਾਈ, ਬਾਈ ਗਿਣਤੀ ਹੈ, ਤੇ ਭਾਈ ਭੱਬੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਭਾਈ ਭਰਾ ਲਈ ਵਰਤਿਆ ਜਾਂਦਾ, ਭਰਾ।
ਗਰਭ ਤੇ ਗਰਵ। ਗਰਬ ਹੁੰਦਾ ਵੀ ਮੈਨੂੰ ਤੇਰੇ ਤੇ ਮਾਣ ਹੈ, ਮਾਣ ਕਰਨਾ, ਗਰਬ ਮਹਿਸੂਸ ਕਰਨਾ। ਤੇ ਗਰਭ ਹੁੰਦਾ ਬੱਚਾ ਹੁੰਦਾ ਜਦੋਂ ਗਰਭ। ਬਲਵਾਨ ਤੇ ਭਲਵਾਨ। ਬਲਵਾਨ ਤਾਕਤਵਰ ਨੂੰ ਕਹਿੰਦੇ ਨੇ, ਬਹੁਤ ਬਲੀ ਆ ਉਹ, ਬਲਵਾਨ ਹੈ, ਤਾਕਤਵਰ ਹੈ। ਤੇ ਭਲਵਾਨ ਜਿਹੜੇ ਘੋਲ ਕਰਦੇ ਨੇ। ਬਾਨੀ ਤੇ ਭਾਨੀ। ਬਾਨੀ ਹੁੰਦਾ ਕਿਸੇ ਚੀਜ਼ ਦਾ ਬਣਾਉਣ ਵਾਲਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ ਹੋਏ ਹਨ। ਤੇ ਭਾਨੀ ਹੁੰਦਾ ਭਾਨੀ ਮਾਰਨਾ, ਕਿਸੇ ਦੇ ਕੰਮ ਵਿੱਚ ਭਾਨੀ ਨਹੀਂ ਮਾਰਨੀ ਚਾਹੀਦੀ, ਮਤਲਬ ਕਿ ਕਿਸੇ ਨੂੰ ਬੁਰਾ ਕਹਿਣਾ। ਬਾਰ ਤੇ ਭਾਰ। ਬਾਰ ਹੁੰਦਾ ਦਰਵਾਜ਼ੇ ਨੂੰ ਕਹਿੰਦੇ ਨੇ ਬਾਰ, ਮਲਵਈ ਬੋਲੀ ਦੇ ਵਿੱਚ ਬਾਰ। ਭਾਰ ਵਜਨ, ਉਸ ਦਾ ਭਾਰ ਕਿੰਨਾ। ਬੀੜ ਤੇ ਭੀੜ। ਬੀੜ ਹੁੰਦੀ ਆ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਇਹ। ਤੇ ਭੀੜ, ਭੀੜ ਭੜੱਕਾ, ਜਿਵੇਂ ਮੇਲੇ ਵਿੱਚ ਬਹੁਤ ਭੀੜ ਸੀ, ਬਹੁਤ ਸਾਰੇ ਲੋਕਾਂ ਦਾ ਇਕੱਠ, ਉਹਨੂੰ ਭੀੜ ਕਹਿੰਦੇ ਨੇ। ਬੀੜਾ, ਬੀੜਾ ਚੁੱਕਣਾ ਹੁੰਦਾ ਕੰਮ ਦਾ ਬੀੜਾ ਚੁੱਕਿਆ, ਉਹਨਾਂ ਨੇ ਸੜਕ ਦੀ ਸਫਾਈ ਦਾ ਬੀੜਾ ਚੁੱਕਿਆ। ਭੀੜਾ, ਭੀੜਾ ਹੁੰਦਾ ਇਹ ਰਸਤਾ ਭੀੜਾ ਹੈ, ਤੰਗ। ਬੂਰਾ ਤੇ ਭੂਰਾ। ਬੂਰਾ ਕੀ ਹੁੰਦਾ? ਜਿਵੇਂ ਆਪਾਂ ਖੰਡ ਚੀਨੀ ਨੂੰ ਉਹ ਕਰਕੇ ਬਰੀਕ ਕਰਦੇ ਆ ਨਾ, ਬੂਰਾ, ਇਸ ਦਾ ਚੀਨੀ ਦਾ ਬੂਰਾ ਬਣਾ ਲਓ। ਭੂਰਾ ਕੀ ਹੈ? ਇੱਕ ਰੰਗ ਹੈ ਭੂਰਾ। ਬੇਟ ਤੇ ਭੇਟ। ਬੇਟ ਇੱਕ ਇਲਾਕੇ ਦਾ ਨਾਮ ਹੈ। ਬੇਟ ਦਰਿਆ ਦੇ ਕਿਨਾਰੇ ਦਾ ਇਲਾਕਾ ਹੁੰਦਾ ਜਿਹੜਾ, ਉਹਨੂੰ ਬੇਟ ਕਹਿੰਦੇ ਨੇ, ਬੇਟ ਵਿੱਚ ਰਹਿੰਦੇ ਨੇ ਉਹ। ਭੇਟ, ਭੇਟ ਹੁੰਦਾ ਕਿਸੇ ਨੂੰ ਕੁਝ ਦੇਣਾ, ਭੇਟ ਕੀਤਾ, ਸ਼ਾਲ ਭੇਟ ਕੀਤਾ। ਬੋਲੀ ਤੇ ਭੋਲੀ। ਬੋਲੀ ਹੁੰਦਾ ਸਾਡੀ ਬੋਲੀ ਪੰਜਾਬੀ ਹੈ, ਇਸ ਦੀ ਬੋਲੀ ਪੰਜਾਬੀ ਹੈ, ਇਹ ਪੰਜਾਬੀ ਬੋਲਦਾ ਬੋਲੀ ਵਾਲਾ ਹੈ। ਭੋਲੀ, ਭੋਲੀ ਕਹਿੰਦੇ ਨੇ ਵੀ ਸਾਊ ਹੈ ਇਹ, ਭੋਲੀ ਭੋਲੀ ਹੈ, ਉਹ ਤਾਂ ਭੋਲੀ ਹੈ। ਬੇਲੀ ਤੇ ਭੇਲੀ। ਬੇਲੀ ਹੁੰਦਾ ਸਾਥੀ, ਮੇਰਾ ਉਹ ਬਚਪਨ ਦਾ ਬੇਲੀ ਹੈ। ਭੇਲੀ ਹੁੰਦੀ ਹੈ ਗੁੜ, ਇੱਕ ਗੁੜ ਦਾ ਡਲਾ ਹੁੰਦਾ ਜਿਹੜਾ ਪੇਸੀ ਕਹਿੰਦੇ ਨੇ ਉਹਨੂੰ, ਉਹਨੂੰ ਭੇਲੀ ਵੀ ਕਹਿੰਦੇ ਨੇ, ਭੇਲੀ।
ਜੱਟ ਗੰਨਾ ਦੇ ਦਿੰਦਾ ਪਰ ਭੇਲੀ ਨਹੀਂ ਦਿੰਦਾ, ਅਖੌਤ ਹੈ ਇਹ। ਤੇ ਇਹ ਸੀਗੇ ਆਪਣੇ ਸ਼ਬਦ ਬੱਬਾ ਤੇ ਭੱਬਾ ਦੇ ਫਰਕ ਦੇ ਨਾਲ ਅਰਥਾਂ ਦੇ ਵਿੱਚ ਫਰਕ ਪੈਂਦਾ। ਤੇ ਇੱਕ ਕਿੰਨਾਂ ਦੇ ਵਿੱਚ ਬੱਬਾ ਜਾਂ ਭੱਬਾ ਨਹੀਂ ਲੱਗਦਾ। ਜੇ ਆਪਾਂ ਉਲਟ ਲਾ ਦਿੰਨੇ ਆ ਜਾਂ ਬੱਬਾ ਜਾਂ ਭੱਬਾ ਲਾ ਦਿੰਨੇ ਆ ਤਾਂ ਉਹ ਗਲਤ ਹੋ ਜਾਂਦੇ ਨੇ। ਤੇ ਹੁਣ ਆਪਾਂ ਕੁਝ ਸ਼ਬਦਾਂ ਦੇ ਵਿੱਚ ਉਚਾਰਨ ਹੁੰਦਾ ਮਾਂ ਦਾ, ਮਤਲਬ ਮਾਂ ਦਾ ਆਵਾਜ਼ ਜੀ ਆਉਂਦੀ ਹੈ ਮਾਂ, ਉੱਥੇ ਮਾਂ ਪਾਉਣਾ ਠੀਕ ਨਹੀਂ ਹੈ, ਉੱਥੇ ਵਾਹ ਪੈਂਦਾ ਹੁੰਦਾ, ਵਾਵੇ ਨੂੰ ਕੰਨਾ ਉੱਪਰ ਬਿੰਦੀ। ਕੁਝ ਸ਼ਬਦ ਨੇ ਜਿਹੜੇ ਉਹ ਕਰਾਂਗੇ ਆਪਾਂ। ਛੇਵਾਂ ਲਿਖਣਾ, ਜਿਵੇਂ ਆਪਾਂ ਛੇਵਾਂ ਬਣਦਾ ਤਾਂ ਇਹ ਵੀ ਹੈ, ਪਰ ਇਹ ਸਹੀ ਨਹੀਂ ਹੈ। ਕੇਂਦਰੀ ਬੋਲੀ ਦੇ ਵਿੱਚ ਹੈ ਜਿਹੜਾ ਉਹ ਵਾਵੇ ਨੂੰ ਕੰਨਾ ਉੱਪਰ ਬਿੰਦੀ ਨਾਲ ਲਿਖਿਆ ਜਾਂਦਾ ਛੇਵਾਂ। ਐਵੇਂ ਐਵੇਂ ਮੰਮੇ ਨਾਲ ਠੀਕ ਨਹੀਂ ਹੈ, ਗਲਤ ਹੈ। ਐਵੇਂ ਆੜੇ ਨੂੰ ਲਾਵਾਂ ਵਾਵੇ ਨੂੰ ਲਾਵਾਂ ਉੱਪਰ ਬਿੰਦੀ ਨਾਲ ਲਿਖਿਆ ਜਾਂਦਾ ਐਵੇਂ। ਐਵੇਂ ਐਵੇਂ ਵੀ ਗਲਤ ਹੈ, ਏਵੇ ਲਿਖਿਆ ਜਾਂਦਾ, ਈ ਲਾਵਾਂ ਵਾਵੇ ਨੂੰ ਲਾਵਾਂ ਉੱਪਰ ਬਿੰਦੀ, ਏਵੇ। ਕਿਵੇਂ, ਕਿਵੇਂ ਮੰਮੇ ਨਾਲ ਗਲਤ ਹੈ, ਨਹੀਂ ਲਿਖਿਆ ਜਾਂਦਾ, ਕਿਵੇਂ ਲਿਖਿਆ ਜਾਂਦਾ, ਕਿਵੇਂ। ਕੱਕੇ ਨੂੰ ਸਿਹਾਰੀ, ਬਾਵੇ ਨੂੰ ਲਾਵਾਂ ਉੱਪਰ ਬਿੰਦੀ, ਕਿਵੇਂ। ਕਿਵੇਂ ਹੋ ਤੁਸੀਂ, ਕਿਵੇਂ ਹੋ ਤੁਸੀਂ, ਆਵਾਜ਼ ਮਾਂ ਦੀ ਆਉਂਦੀ ਹੈ ਪਰ ਲਿਖਣਾ ਆਪਾਂ ਬਾਵਾ ਏ। ਭਾਵੇਂ, ਭਾਵੇਂ ਤੂੰ ਕੁਝ ਵੀ ਕਰ ਲੈ, ਭਾਵੇਂ ਹਨਾ ਕਹਿੰਦੇ ਆ ਜਿਵੇਂ ਆਪਾਂ, ਪਰ ਮੰਮੇ ਨਾਲ ਨਹੀਂ ਪੈਂਦਾ ਇਹ, ਬਾਵੇ ਨਾਲ ਪੈਂਦਾ ਭਾਵੇਂ। ਜਾਵਾਂ, ਆਪਾਂ ਕਹਿ ਦਿੰ ਕਹਿ ਦਿੰਦੇ ਮੈਂ ਜਾਵਾਂ, ਜਾਵਾਂ ਨਹੀਂ, ਐਵੇਂ ਨਹੀਂ ਲਿਖਿਆ ਜਾਂਦਾ ਜਾਵਾਂ, ਇਹ ਗਲਤ ਹੈ, ਜਾਵਾਂ ਲਿਖਿਆ ਜਾਂਦਾ ਜਾਵਾਂ, ਮੈਂ ਜਾਵਾਂ, ਜੱਜੇ ਨੂੰ ਕਰਨਾ ਬਾਵੇ ਨੂੰ ਕਰਨਾ ਉੱਪਰ ਬਿੰਦੀ, ਜਾਵਾਂ। ਸੱਤਵਾਂ, ਸੱਤਵਾਂ ਨਹੀਂ ਹੁੰਦਾ, ਤੇਰਾ ਕਹਿਵਾਂ ਨੰਬਰ ਹੈ ਸੱਤਵਾਂ ਲਿਖੇ, ਬੋਲੇ ਆਪਾਂ ਸੱਤਵਾਂ ਬੋਲਦੇ ਆ ਪਰ ਲਿਖਿਆ ਜਾਂਦਾ ਸੱਤਵਾਂ, ਬਾਵੇ ਨੂੰ ਕਰਨਾ ਸੱਸੇ ਤੇ ਆਦਕ ਤੱਤਾ, ਬਾਵੇ ਨੂੰ ਕਰਨਾ ਉੱਪਰ ਬਿੰਦੀ, ਸੱਤਵਾਂ, ਮੇਰਾ ਸੱਤਵਾਂ ਨੰਬਰ ਹੈ। ਸੇਮੀਆਂ, ਸੇਮੀਆਂ ਬੋਲਦੇ ਆ ਆਪਾਂ, ਲਿਖਿਆ ਸੇਵੀਆਂ ਜਾਂਦੇ। ਕੇਂਦਰੀ ਬੋਲੀ ਜਿਹੜੀ ਕਿਤਾਬਾਂ ਦੀ ਬੋਲੀ ਹੁੰਦੀ ਹੈ, ਅਖਬਾਰਾਂ ਦੀ ਬੋਲੀ ਚ ਵੀ ਉਹੀ ਹੁੰਦੀ ਹੈ, ਕੇਂਦਰੀ ਬੋਲੀ ਹੀ ਲਿਖੀ ਜਾਂਦੀ ਹੈ ਸਾਰੇ ਕਿਤੇ, ਤਾਂ ਸੇਮੀਆਂ ਨਹੀਂ ਸੇਵੀਆਂ ਲਿਖਿਆ ਜਾਂਦਾ। ਤੀਵੀਂ, ਤੀਵੀਂ ਮੰਮੇ ਨਾਲ ਨਹੀਂ ਲਿਖਿਆ ਜਾਂਦਾ, ਤੀਵੀਂ ਲਿਖਿਆ ਜਾਂਦਾ, ਬਾਵੇ ਨੂੰ ਬਿਹਾਰੀ ਉੱਪਰ ਬਿੰਦੀ ਨਾਲ ਪੈਂਦਾ, ਤੀਵੀਂ। ਜਾਵੇਂਗਾ, ਤੂੰ ਕਿਵੇਂ ਜਾਵੇਂਗਾ ਬੋਲਦੇ ਤਾਂ ਆਪਾਂ ਇਹੀ ਆ ਨਾ, ਤੂੰ ਕਿਵੇਂ ਜਾਵੇਂਗਾ, ਜਾਵੇਂਗਾ ਲਿਖਿਆ ਜਾਂਦਾ, ਜਾਵੇਂਗਾ, ਜੱਜੇ ਨੂੰ ਕੰਨਾ ਬਾਵੇ ਨੂੰ ਲਾਵਾਂ ਉੱਪਰ ਬਿੰਦੀ, ਗੱਗੇ ਨੂੰ ਕੰਨਾ, ਜਾਵੇਂਗਾ। ਆਵਾਜ਼ ਮਹ ਦੀ ਆਉਂਦੀ ਹੈ ਇੱਥੇ, ਕਈ ਵਾਰ ਆਪਾਂ ਮਹ ਲਾ ਦਿੰਦੇ ਆ, ਉਹ ਗਲਤ ਹੈ, ਤਾਂ ਉੱਥੇ ਬਾਵੇ ਨੂੰ ਕੰਨਾ ਉੱਪਰ ਬਿੰਦੀ ਵਾਹ ਹੀ ਲੱਗਦਾ।
ਲਾਵਾਂ, ਲਾਵਾਂ ਗਲਤ ਹੈ, ਲਾਵਾਂ। ਲੱਲੇ ਨੂੰ ਕੰਨਾ, ਵਾਵੇ ਨੂੰ ਕੰਨਾ, ਉੱਪਰ ਬਿੰਦੀ, ਲਾਵਾਂ। ਮਾਹੌਲ ਸੁਖਾਵਾਂ ਏ, ਸੁਖਾਵਾਂ। ਸੁਖਾਵਾਂ ਬੋਲਿਆ ਜਾਂਦਾ ਪਰ ਲਿਖਿਆ ਨਹੀਂ ਜਾਂਦਾ, ਸੁਖਾਵਾ। ਸੱਸੇ ਨੂੰ ਔਂਕੜ, ਖੱਖੇ ਨੂੰ ਕੰਨਾ, ਵਾਵੇ ਨੂੰ ਕੰਨਾ, ਉੱਪਰ ਬਿੰਦੀ, ਸੁਖਾਵਾਂ। ਸਾਨੂੰ ਆਪਣਾ ਮਾਹੌਲ ਸੁਖਾਵਾਂ ਰੱਖਣਾ ਚਾਹੀਦਾ। ਸੁਖਾਵਾਂ ਮਤਲਬ ਸੌਖਾ। ਹਾਂਜੀ, ਇਹ ਕੁਝ ਸ਼ਬਦ ਸੀਗੇ ਜਿਹੜੇ ਅੱਜ ਆਪਾਂ ਕੀਤੇ ਨੇ। ਤੇ ਚੰਗਾ ਲੱਗਦਾ ਤਾਂ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰੋ। ਐਵੇਂ ਹੀ ਹੋਰ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਬੱਬਾ ਤੇ ਬਾਵਾ ਫ਼ਰਕ ਹੈ, ਉੱਥੇ ਬੱਬਾ ਨਹੀਂ ਪੈਂਦਾ, ਵਾਵਾ ਪੈਂਦਾ। ਪਰ ਕਈ ਵਾਰ ਦੁਆਬੇ ਦੇ ਵਿੱਚ ਜਿਹੜਾ ਉਹ ਉਚਾਰਨ ਗਲਤ ਕੀਤਾ ਜਾਂਦਾ, ਵਾਵੇ ਦੀ ਥਾਂ ਤੇ ਬੱਬੇ ਦਾ ਉਚਾਰਨ ਕੀਤਾ ਜਾਂਦਾ, ਪਰ ਲਿਖਿਆ ਵਾਵੇ ਨਾਲ ਜਾਂਦਾ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਆਪਾਂ। ਤੇ ਜਿਹੜੇ ਮੇਰੇ ਨਾਲ ਜੁੜਦੇ ਹੋ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਅਗਲੀਆਂ ਵੀਡੀਓ 'ਚ ਤੁਹਾਨੂੰ ਮਿਲਦੀਆਂ ਰਹਿਣ। ਇਹ ਥੋੜੇ ਜਿਹੇ ਰਹਿ ਗਏ, ਹੁਣ ਇਸ ਤੋਂ ਬਾਅਦ ਕੀ ਕਰਨਾ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕੀ ਸਵੇਰ ਦੀ ਕਲਾਸ ਵੀ ਲਾਇਆ ਕਰਨੀ ਹੈ, ਉਹਦੇ ਵਿੱਚ ਕੀ ਕਰਨਾ ਚਾਹੋਗੇ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਹੋਰ ਕੋਈ ਸ਼ਬਦ ਕੁਝ ਗਲਤ ਹੋ ਜਾਂਦਾ ਜਾਂ ਕੋਈ ਹੋਰ ਹੋ ਜਾਂਦਾ ਤਾਂ ਉਹ ਕਮੈਂਟ 'ਚ ਜ਼ਰੂਰ ਦੱਸੋ ਤੇ ਲਾਈਕ ਜੇ ਕਰ ਦਿਆ ਕਰੋ ਤੇ ਚੰਗਾ ਲੱਗਦਾ ਤਾਂ ਅੱਗੇ ਜੇ ਕੋਈ ਹੋਰ ਸਿੱਖਣ ਵਾਲਾ ਤਾਂ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਇਹ ਤਾਂ ਉਹ ਪੰਜਾਬੀ ਕਰਾ ਰਹੀ ਹਾਂ ਮੈਂ ਜਿਹੜੀ ਹਰ ਇੱਕ ਨੂੰ ਲੋੜ ਹੈ, ਚਾਹੇ ਕੋਈ ਪੜ੍ਹਦਾ ਜਾਂ ਕੋਈ ਪੜ੍ਹ ਚੁੱਕਿਆ, ਲਿਖਣ ਦੇ ਵਿੱਚ ਗਲਤੀਆਂ ਹੁੰਦੀਆਂ ਨੇ, ਸਾਰਿਆਂ ਲਈ ਵਰਤੋਂ ਦੇ ਵਿੱਚ ਆਉਣ ਵਾਲੀ ਆ ਇਹ। ਇਸ ਕਰਕੇ ਕੋਈ ਵੀ ਕਰ ਸਕਦਾ, ਕੋਈ ਜ਼ਰੂਰੀ ਨਹੀਂ ਹੈ ਇਹ ਸਿਰਫ ਬੱਚਿਆਂ ਨੇ ਹੀ ਕਰਨੀ ਹੈ ਜਾਂ ਇਕੱਲੀ ਨਾਈਨਥ ਕਲਾਸ ਨੇ ਹੀ ਕਰਨੀ ਹੈ। ਨਾਈਨਥ ਕਲਾਸ ਦੇ ਸਿਲੇਬਸ ਦੇ ਵਿੱਚ ਜ਼ਰੂਰ ਹੈ ਇਹ। ਨੌਵੀਂ ਤੇ ਪਲੱਸ ਵਨ ਦਾ ਸਿਲੇਬਸ ਹੁੰਦਾ ਜਿਹੜਾ ਉਹ ਇਸ ਤਰ੍ਹਾਂ ਦਾ ਬਣਾਇਆ ਹੁੰਦਾ ਕਿ ਜਿਹੜੇ ਬੱਚਿਆਂ ਦੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਹੁੰਦੀਆਂ ਨੇ ਉਹ ਸੋਲਵ ਹੋ ਜਾਣ ਤੇ ਉਹਨਾਂ ਨੂੰ ਚੀਜ਼ਾਂ ਉਹ ਚੰਗੀ ਤਰ੍ਹਾਂ ਆ ਜਾਣ। ਪਰ ਕੀ ਕੀਤਾ ਜਾਂਦਾ, ਜ਼ਿਆਦਾਤਰ ਸਕੂਲਾਂ ਦੇ ਵਿੱਚ ਨੌਵੀਂ ਤੇ ਪਲੱਸ ਵਨ ਛਡਾ ਦਿੱਤੀ ਜਾਂਦੀ ਹੈ, ਇਸ ਕਰਕੇ ਉਹ ਬੱਚਿਆਂ ਦਾ ਕਲੀਅਰ ਨਹੀਂ ਹੁੰਦਾ ਬੇਸ। ਇਹਨਾਂ ਨੇ ਹੀ ਬੇਸ ਕਲੀਅਰ ਕਰਨਾ ਹੁੰਦਾ, ਇਸ ਕਰਕੇ ਇਹ ਜ਼ਰੂਰੀ ਹੈ। ਹਾਂਜੀ, ਸਾਰੇ ਜਿਹੜੇ ਮੇਰੇ ਨਾਲ ਜੁੜੇ ਹੋ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।